ਪਠਾਨਕੋਟ ਦੇ ਸ਼ਾਹਪੁਰ ਚੌਂਕ ਵਿਖੇ ਅੱਜ ਦੁਪਹਿਰ ਦੋ ਵਜੇ ਦੇ ਕਰੀਬ ਇਲੈਕਟ੍ਰੋਨਿਕ ਮੀਡੀਆ ਦੇ ਸੀਨੀਅਰ ਪੱਤਰਕਾਰਾਂ ਦੀ ਨਿਗਰਾਨੀ ਹੇਠ ਸਮੂਹ ਵੈਬ ਚੈਨਲਾਂ ਦੇ ਸਮੂਹ ਵੱਲੋਂ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵੱਖ-ਵੱਖ ਚੈਨਲਾਂ ਤੋਂ ਪੱਤਰਕਾਰਾਂ ਨੇ ਇਸ ਬੈਠਕ ਵਿੱਚ ਆਪਣੀ ਹਾਜ਼ਰੀ ਭਰੀ ਅਤੇ ਉੱਥੇ ਹੀ ਡਿਜੀਟਲ ਮੀਡੀਆ ਡਿਸਟ੍ਰਿਕਟ ਪਠਾਨਕੋਟ ਦਾ ਸਮੂਹ ਮੈਂਬਰਾਂ ਦੀ ਸਹਿਮਤੀ ਨਾਲ ਗਠਨ ਕੀਤਾ ਗਿਆ ਅਤੇ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਤੇ ਪੱਤਰਕਾਰਾਂ ਨੂੰ ਆਉਣ ਵਾਲੀਆਂ ਮੁਸ਼ਕਲਾਂ ਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ, ਜਿਸ ਵਿੱਚ ਪੱਤਰਕਾਰਾਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਨੂੰ ਜੋ ਜੋ ਮੁਸ਼ਕਲਾਂ ਫੀਲਡ ਦੇ ਵਿੱਚ ਜਾਂ ਫਿਰ ਵਿਭਾਗੀ ਸਤਰ ਤੇ ਆਉਂਦੀਆਂ ਹਨ, ਉਸ ਦਾ ਹੱਲ ਜਲਦ ਹੋਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਜਲਦੀ ਡਿਜੀਟਲ ਮੀਡੀਆ ਡਿਸਟ੍ਰਿਕਟ ਪਠਾਨਕੋਟ ਦੇ ਸੰਗਠਨ ਦਾ ਵਿਸਤਾਰ ਕਰਦੇ ਹੋਏ ਪ੍ਰਧਾਨਗੀ ਦੀ ਅਤੇ ਹੋਰ ਉਮੀਦਵਾਰਾਂ ਦੀ ਜਿਹੜੀ ਚੋਣ ਕੀਤੀ ਜਾਵੇਗੀ, ਜਿਸ ਤੋਂ ਬਾਅਦ ਸੰਗਠਨ ਦਾ ਅੱਗੇ ਵਿਸਤਾਰ ਕੀਤਾ ਜਾਵੇਗਾ। ਇਸ ਮੌਕੇ ਤੇ ਸੀਨੀਅਰ ਪੱਤਰਕਾਰਾਂ ਵੱਲੋਂ ਆਏ ਹੋਏ ਪੱਤਰਕਾਰਾਂ ਨੂੰ ਆਪਣੇ ਹੱਕਾਂ ਬਾਰੇ ਜਾਣੂ ਕਰਵਾਇਆ ਅਤੇ ਆਪਣੀ ਸ਼ੁਭਕਾਮਨਾ ਨਵੇਂ ਬਣੇ ਸੰਗਠਨ ਨੂੰ ਦਿੱਤੀਆਂ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਨਮਸਕਾਰ, ਮੈਂ ਮਹਿਕ ਰੰਧਾਵਾ। ਅੱਜ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਸ਼ਾਹਪੁਰ ਚੌਂਕ ਵਿਖੇ digital media association district Pathankot ਦੀ ਇੱਕ ਪੱਤਰਕਾਰਾਂ ਦੀ ਮੀਟਿੰਗ ਹੋਈ ਹੈ ਔਰ ਜਿਸ ਦੇ ਵਿੱਚ ਪੱਤਰਕਾਰਾਂ ਨੂੰ ਕਾਫੀ ਸਮੇਂ ਲੰਬੇ ਸਮੇਂ ਤੋਂ ਜਿਹੜੀ ਮੁਸ਼ਕਲਾਂ ਆ ਰਹੀਆਂ ਸੀਗੀਆਂ, ਉਸ ਨੂੰ ਲੈ ਕੇ ਵਿਚਾਰ ਵਟਾਂਦ ਵਟਾਂਦਰਾ ਜਿਹੜਾ ਹੈ ਉਹ ਕੀਤਾ ਗਿਆ ਇਸ ਮੀਟਿੰਗ ਦੇ ਵਿੱਚ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਇੱਕ ਐਸੋਸੀਏਸ਼ਨ ਦਾ ਹੁਣ ਇਹ ਗਠਨ ਕੀਤਾ ਜਾਵੇਗਾ, ਜਿਸ ਦੇ ਵਿੱਚ ਵੱਧ ਚੜ੍ਹ ਕੇ ਪੱਤਰਚਾ- ਪੱਤਰਕਾਰ ਜਿਹੜੇ ਨੇ ਉਹ ਇਸ ਦੇ ਵਿੱਚ ਹਿੱਸਾ ਲੈਣਗੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਮਾਜ ਦੇ ਹਿੱਤ ਦੇ ਲਈ ਵੀ ਕੰਮ ਜਿਹੜੇ ਉਹ ਕੀਤੇ ਜਾਣਗੇ। ਜਿਹੜੇ ਵੀ ਭਾਈ ਭੈਣ ਸਾਡੇ ਨਾਲ ਜੁੜਨਾ ਚਾਹੁੰਦੇ ਹੋ, ਜ਼ਰੂਰ ਜੁੜਨ। ਔਰ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਜਿਹੜੇ ਹਲਕੇ ਪੈਂਦੇ ਨੇ ਵੱਖ-ਵੱਖ, ਹਲਕਾ ਭੋਆ ਤੋਂ, ਹਲਕਾ ਸੁਜਾਨਪੁਰ ਤੋਂ, ਪਠਾਨਕੋਟ ਤੋਂ, ਉਹ ਵੀ ਜਿਹੜੇ ਆ ਸਾਡੇ ਨਾਲ ਇਸ ਮੀਟਿੰਗ ਦੇ ਵਿੱਚ ਮੌਜੂਦ ਸੀ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਨਿਯੁਕਤੀਆਂ ਵੀ ਜਿਹੜੀਆਂ ਉਹ ਕੀਤੀਆਂ ਜਾਣਗੀਆਂ, ਪ੍ਰਧਾਨ ਦੀ ਚੋਣ ਵੀ ਜਿਹੜੀ ਉਹ ਕੀਤੀ ਜਾਏਗੀ। ਧੰਨਵਾਦ।
ਨਮਸਕਾਰ, ਮੈਂ ਸਚਿਨ। ਅੱਜ ਪਠਾਨਕੋਟ ਦੇ ਵਿੱਚ ਡਿਜੀਟਲ ਮੀਡੀਆ ਐਸੋਸੀਏਸ਼ਨ ਦੇ ਅੰਡਰ ਇੱਕ ਮੀਟਿੰਗ ਦਾ ਜਿਹੜਾ ਆਗਾਜ਼ ਕੀਤਾ ਗਿਆ, ਜਿਹਦੇ ਵਿੱਚ ਜ਼ਿਲ੍ਹੇ ਭਰ ਦੇ ਸਾਰੇ ਪੱਤਰਕਾਰਾਂ ਨੂੰ ਖੁੱਲ੍ਹਾ ਆਮੰਤਰਣ ਦਿੱਤਾ ਗਿਆ ਕਿ ਉਹ ਆ ਕੇ ਸੰਗਠਨ ਦਾ ਹਿੱਸਾ ਬਣਨ ਔਰ ਆਉਣ ਵਾਲੀਆਂ ਜੋ ਵੀ ਮੁਸ਼ਕਿਲਾਂ ਔਰ ਜੋ ਵੀ ਦਿਸ਼ਾ ਨਿਰਦੇਸ਼ ਉਹ ਚਾਹੁੰਦੇ ਨੇ ਜਾਂ ਆਪ ਦੀ ਜੋ ਕੋਈ ਗੱਲਬਾਤ ਰੱਖਣਾ ਚਾਹੁੰਦੇ ਨੇ, ਉਹ ਇਸ ਸੰਗਠਨ ਦੇ ਵਿੱਚ ਆ ਕੇ ਹਿੱਸਾ ਬਣ ਕੇ ਆਪਣੀ ਗੱਲਬਾਤ ਰੱਖ ਸਕਦੇ ਨੇ। ਸੋ ਅਪੀਲ ਹੈ ਸਾਰੇ ਜ਼ਿਲ੍ਹਾ ਭਰ ਦੇ ਪੱਤਰਕਾਰਾਂ ਨੂੰ, ਉਹ ਆ ਕੇ ਇਸ ਸੰਗਠਨ ਦੇ ਨਾਲ ਜੁੜਨ ਔਰ ਇਸ ਸੰਗਠਨ ਦਾ ਹਿੱਸਾ ਬਣਨ। Thank you.
ਨਮਸਕਾਰ। ਅੱਜ ਸਾਰੇ ਮੀਡੀਆ ਦੇ ਜਿੰਨੇ ਵੀ ਪੱਤਰਕਾਰ ਭਰਾ ਨੇ, ਸਾਰੇ ਵੈਬ ਚੈਨਲਸ ਦੇ ਨਾਲ ਸੰਬੰਧਿਤ ਸੀਗੇ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਦੇ ਨਾਲ ਸੰਬੰਧਿਤ ਸੀਗੇ, ਸਾਰਿਆਂ ਦੀ ਜਿਹੜੀ ਇਹ ਮੀਟਿੰਗ ਸ਼ਾਹਪੁਰ ਚੌਂਕ ਦੇ ਵਿੱਚ ਹੋਈ ਹੈ, ਤਾਂ ਸਾਰਿਆਂ ਨੇ ਜਿਹੜੀਆਂ ਆਪਣੀਆਂ ਮੁਸ਼ਕਲਾਂ ਜਿੰਨੇ ਵੀ ਉਹਨਾਂ ਨੂੰ ਫੀਲਡ ਦੇ ਵਿੱਚ ਆਉਂਦੇ ਨੇ, ਅ, ਸਾਰਿਆਂ ਨੇ ਇੱਕ ਦੂਸਰੇ ਦੇ ਨਾਲ ਜਿਹੜੇ ਸਾਂਝੇ ਕੀਤੇ ਨੇ। ਤੇ ਬਹੁਤ ਜਲਦ ਇੱਕ ਜਿਹੜੀ ਹੈ ਵੈਬ ਐਸੋਸੀਏਸ਼ਨ ਦੇ ਅ, ਸੰਬੰਧ ਦੇ ਵਿੱਚ ਜਿਹੜੀ ਹੈ ਇੱਕ ਸੰਗਠਨ ਦਾ ਜਿਹੜਾ ਗਠਨ ਹੋਏਗਾ ਤੇ ਵਾਰੀ-ਵਾਰੀ ਸਿਰ ਜਿਹੜੀ ਹੈ ਉਸ ਦੇ ਵਿੱਚ ਪ੍ਰਧਾਨਗੀ ਦੀ ਚੋਣ ਵੀ ਹੋਏਗੀ, ਹੋਰ ਵੀ ਜਿਹੜੇ ਅਹੁਦਿਆਂ ਉੱਤੇ ਜਿਹੜੀ ਨਿਯੁਕਤੀਆਂ ਹੋਣਗੀਆਂ ਤੇ ਪੱਤਰਕਾਰਾਂ ਦੀਆਂ ਜਿਹੜੀਆਂ ਮੁਸ਼ਕਿਲਾਂ ਨੇ, ਚਾਹੇ ਉਹ ਵਿਭਾਗੀ ਸਤਰ ਤੇ ਹੋਣ, ਚਾਹੇ ਉਹ ਪਰਸਨਲ ਸਤਰ ਤੇ ਹੋਣ, ਉਹਨਾਂ ਦਾ ਜਿਹੜਾ ਹੱਲ ਕਰਨ ਦਾ ਜਿਹੜਾ ਕਿ ਨਿਰਣੇ ਉਸ ਮੀਟਿੰਗ ਦੇ ਵਿੱਚ ਦਿੱਤਾ ਜਾਏਗਾ। ਤੇ ਅੱਜ ਸਾਰੇ ਪੱਤਰਕਾਰ ਇੱਥੇ ਪੁੱਜੇ ਨੇ, ਆਪਾਂ ਸਾਰਿਆਂ ਦਾ ਜਿਹੜਾ ਕਿ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਮੀਟਿੰਗ ਦੇ ਵਿੱਚ ਪੁੱਜਣ ਤੇ। ਧੰਨਵਾਦ ਜੀ। ਜੈ ਹਿੰਦ, ਜੈ ਭਾਰਤ।